BJP ਵਾਲੇ ਨਕਲੀ ਵਿਧਾਨ ਸਭਾ ਲਾਈ ਬੈਠੇ ਨੇ ਬਾਹਰ। ਬਾਜਵਾ ਸਾਹਿਬ, ਤੁਹਾਨੂੰ ਬੋਲਣ ਦਾ ਬਹੁਤ ਸ਼ੌਕ, ਇੱਥੇ ਥੋੜਾ ਲਿਮਟਿਡ ਟਾਈਮ ਮਿਲਦਾ, ਉੱਥੇ ਬਹੁਤ ਜੋ ਦੋ ਦੋ ਘੰਟੇ ਪਏ ਨੇ। ਨਾਲ ਤੁਹਾਡੇ ਵਾਲੇ ਨੇ ਪੁਰਾਣਾ ਵਿੱਤ ਮੰਤਰੀ ਖੜਾ ਉੱਥੇ, ਉਰਦੂ ਦੇ ਸ਼ੇਰ ਬੋਲੀ ਜਾਂਦਾ ਉੱਥੇ। ਬਾਜੋ ਬਾਜੋ, ਉੱਥੇ ਚਲੇ ਜਾਓ, ਉੱਥੇ ਮੌਕਾ ਹੀ ਮੌਕਾ ਹੈ। ਉਹ ਚਰਨਜੀਤ ਅਟਵਾਲ, ਚਰਨਜੀਤ ਅਟਵਾਲ ਸਪੀਕਰ ਬਣਿਆ ਬੈਠਾ ਉੱਥੇ, ਉੱਥੇ ਚਲੇ ਜਾਓ।
ਬਾਜਵਾ ਜੀ, ਤੁਸੀਂ ਇਹਨਾਂ ਨਾਲ ਗੱਲ ਕਰ ਲੈਣ ਦਿਓ।
ਇੱਥੇ ਆਉਂਦੇ ਨਹੀਂ ਜਿੱਥੇ ਚੁਣੇ ਹੋਏ ਨੇ। ਅਸ਼ਵਨੀ ਜੀ ਪਠਾਨਕੋਟ ਤੋਂ ਚੁਣੇ ਹੋਏ ਨੇ ਇਸ ਆਫੀਸ਼ੀਅਲ ਵਿਧਾਨ ਸਭਾ ਦੇ, ਉੱਥੇ ਬੋਲੀ ਜਾਂਦੇ ਜੀ ਨਕਲੀ ਚ, ਨਕਲੀ ਵਿਧਾਨ ਸਭਾ 'ਚ ਬੋਲੀ ਜਾਂਦੇ ਅਸ਼ਵਨੀ ਕੁਮਾਰ ਜੀ। ਇੱਥੇ ਆ ਕੇ ਬੋਲਣ ਨਾ, ਜਿਹੜੀ ਚੀਜ਼ ਰਿਕਾਰਡ ਤੇ ਜਾਊਗੀ। BJP ਵਾਲੇ ਨਕਲੀ ਵਿਧਾਨ ਸਭਾ ਲਾਈ ਬੈਠੇ ਨੇ ਬਾਹਰ। ਬਾਜਵਾ ਸਾਹਿਬ, ਤੁਹਾਨੂੰ ਬੋਲਣ ਦਾ ਬਹੁਤ ਸ਼ੌਕ, ਇੱਥੇ ਥੋੜਾ ਲਿਮਟਿਡ ਟਾਈਮ ਮਿਲਦਾ, ਉੱਥੇ ਬਹੁਤ ਜੋ ਦੋ ਦੋ ਘੰਟੇ ਪਏ ਨੇ। ਨਾਲ ਤੁਹਾਡੇ ਵਾਲੇ ਨੇ ਪੁਰਾਣਾ ਵਿੱਤ ਮੰਤਰੀ ਖੜਾ ਉੱਥੇ, ਉਰਦੂ ਦੇ ਸ਼ੇਰ ਬੋਲੀ ਜਾਂਦਾ ਉੱਥੇ। ਮੈਂ ਤਾਂ ਛੱਡ ਗਿਆ ਸੀ, ਉਹ ਤਾਂ ਕਾਂਗਰਸ ਚਲੇ ਗਿਆ ਸੀ। ਫਿਰ ਜਦੋਂ ਉਹ ਕਾਂਗਰਸ 'ਚ ਗਿਆ, ਉਦੋਂ ਉਦੋਂ ਬਾਅਦ ਛੱਡਿਆ ਮੈਂ। ਉਦੋਂ ਬਾਅਦ ਤੁਹਾਡਾ ਵਿੱਤ ਮੰਤਰੀ ਰਿਹਾ ਉਹ, ਤੁਹਾਡਾ ਵਿੱਤ ਮੰਤਰੀ ਰਿਹਾ ਉਹ। ਤੇ ਪੰਜ ਸਾਲ ਫਿਰ ਖਜ਼ਾਨਾ ਮੰਤਰੀ ਕਿਉਂ ਬਣਾਤਾ ਲੀਡਰ ਤੋਂ ਵੀ ਨਹੀਂ? ਪੰਜ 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 ਬਜਟ ਪੇਸ਼ ਕਰ ਗਿਆ, ਲੀਡਰ ਹੀ ਨਹੀਂ ਮੰਨਿਆ, ਲੀਡਰ ਹੀ ਨਹੀਂ ਮੰਨਿਆ, ਪੰਜ ਬਜਟ ਪੇਸ਼ ਕਰ ਗਿਆ ਇਹਨਾਂ ਦੇ।
ਬੋਲਣ ਦਿਓ ਉਹਨਾਂ ਨੂੰ।
ਉੱਥੇ ਉੱਥੇ ਉਹ ਨਕਲੀ ਵਿਧਾਨ ਸਭਾ ਲਾਈ ਬੈਠੇ ਆ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਉੱਥੇ ਚਲੇ ਜਾਓ, ਉੱਥੇ ਮੌਕਾ ਹੀ ਮੌਕਾ ਹੈ। ਉਹ ਚਰਨਜੀਤ ਅਟਵਾਲ, ਚਰਨਜੀਤ ਅਟਵਾਲ ਸਪੀਕਰ ਬਣਿਆ ਬੈਠਾ ਉੱਥੇ, ਉੱਥੇ ਚਲੇ ਜਾਓ।
ਬਾਜਵਾ ਜੀ, ਤੁਸੀਂ ਇਹਨਾਂ ਨਾਲ ਗੱਲ ਕਰ ਲੈਣ ਦਿਓ। ਸੀਐਮ ਸਾਹਿਬ ਨੂੰ ਗੱਲ ਕਰਨ ਦਿਓ।
ਬਹਿ ਜਾਓ, ਬਹਿ ਜਾਓ, ਸ਼ਾਬਾਸ਼।
ਬੈਠੋ, ਬੈਠੋ, ਬੈਠੋ ਬਾਜਵਾ ਜੀ, ਬੈਠੋ, ਬੈਠੋ, ਬੈਠੋ ਜੀ। ਜੀ।
ਇੱਥੇ ਆਉਂਦੇ ਨਹੀਂ ਜਿੱਥੇ ਚੁਣੇ ਹੋਏ ਨੇ। ਅਸ਼ਵਨੀ ਜੀ ਪਠਾਨਕੋਟ ਤੋਂ ਚੁਣੇ ਹੋਏ ਨੇ ਇਸ ਆਫੀਸ਼ੀਅਲ ਵਿਧਾਨ ਸਭਾ ਦੇ, ਉੱਥੇ ਬੋਲੀ ਜਾਂਦੇ ਜੀ ਨਕਲੀ ਚ, ਨਕਲੀ ਵਿਧਾਨ ਸਭਾ 'ਚ ਬੋਲੀ ਜਾਂਦੇ ਅਸ਼ਵਨੀ ਕੁਮਾਰ ਜੀ। ਇੱਥੇ ਆ ਕੇ ਬੋਲਣ ਨਾ, ਜਿਹੜੀ ਚੀਜ਼ ਰਿਕਾਰਡ ਤੇ ਜਾਊਗੀ। ਉੱਥੇ ਮੰਤਰੀ ਮੰਡਲ ਬਣਾ ਰੱਖਿਆ ਪੂਰਾ, ਉਹ ਬੈਠਾ ਸਾਰਾ ਕੱਢਿਆ ਵੱਢਿਆ ਛੱਡਿਆ ਮਾਲ ਉੱਥੇ ਬੈਠਾ। ਰਾਣਾ ਸੋਢੀ ਬੈਠਾ, ਵਿਜੇ ਸਾਂਪਲਾ ਹੋਰੀ, ਜਗਬੀਰ ਬਰਾੜ ਹੋਰੀ ਮੰਤਰੀ ਬਣੇ ਬੈਠੇ ਨੇ। ਸ਼ੇਖ ਚਿੱਲੀ ਦੇ ਸੁਪਨੇ, ਵਾਹ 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 ਵਾਹ। ਹੁਣ ਤਾਂ ਕੱਲਾ BJP ਵਾਲਿਓ, ਹੁਣ ਤਾਂ ਤੁਹਾਨੂੰ ਐਸ ਵਿਧਾਨ ਸਭਾ ਚ ਆਉਣ ਤੋਂ ਡਰ ਲੱਗਦਾ, ਕਿਉਂਕਿ ਹਿਸਾਬ ਨਹੀਂ ਦੇ ਸਕਦੇ ਤੁਸੀਂ ਜੋ ਤੁਸੀਂ ਧੋਖੇ ਕੀਤੇ ਆ ਪੰਜਾਬ ਨਾਲ। ਹੁਣ ਤਾਂ ਐਸ ਵਿਧਾਨ ਸਭਾ ਦੇ ਬਾਹਰਲੇ ਪਾਸੇ ਤੁਹਾਨੂੰ ਨਕਲੀ ਵਿਧਾਨ ਸਭਾ ਲਾਉਣੀ ਪੈ ਰਹੀ ਹੈ। ਦੋ ਹਜ਼ਾਰ ਉਨੱਤੀ ਤੁਹਾਨੂੰ ਨਕਲੀ ਪਾਰਲੀਮੈਂਟ ਵੀ ਲਾਉਣੀ ਪਿਆ ਕਰੂਗੀ, ਦੇਖਿਓ ਤੁਸੀਂ, ਕਿਉਂਕਿ ਆਦਤ ਤੁਹਾਨੂੰ ਪੈ ਗਈ ਬੋਲਣ ਦੀ। ਸਪੀਕਰ ਸਾਹਿਬ ਸੁਪਨੇ 'ਚ ਵੀ ਕਰੀ ਜਾਂਦੇ ਹੁਣ, ਸਪੀਕਰ ਸਾਹਿਬ ਸੁਪਨੇ 'ਚ ਵੀ ਕਰੀ ਜਾਂਦੇ, ਬਹਿਨੋ ਭਾਈਓ ਕਿਉਂਕਿ ਆਦਤ ਪੈ ਗਈ। ਉਹ ਹੁਣ ਜਦੋਂ ਲੋਕਾਂ ਨੇ ਗੱਦੀਆਂ ਤੋਂ ਲਾਹ ਤੇ ਤੇ ਫਿਰ ਉਹ ਤਾਂ ਕਿਤੇ ਨਾ ਕਿਤੇ ਭੜਾਸ ਨਿਕਲੂਗੀ। ਹੁਣ ਉਹ ਲਾਈ ਬੈਠੇ ਨੇ ਉੱਥੇ। ਜਿਹਨੇ ਬੋਲਣਾ, ਟਾਈਮ ਨਹੀਂ ਮਿਲਦਾ ਇੱਥੇ, ਉੱਥੇ ਜਾ ਸਕਦੇ ਨੇ, ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ। ਵੈਸੇ ਵੀ ਅੱਧਿਆਂ ਤਾਂ ਪਰਿਵਾਰਕ ਮੈਂਬਰ ਉਧਰ ਹੀ ਬੈਠੇ ਨੇ, ਫੋਨ ਕਰਕੇ ਪਰ ਉਹਨਾਂ ਟਾਈਮ ਲੈ ਲਓ ਉੱਥੋਂ, ਹੋਰ ਰਾਇ ਕਰ ਲਓ ਵੀ ਕਿੱਧਰ ਕਿੱਧਰ ਜਾਣਾ। ਦੋ ਨੇ ਭਾਈ।